ਅਸੀਂ ਇੱਕ ਤੰਦੂਰੀ ਮੀਟ ਬਣਾਉਂਦੇ ਹਾਂ, ਜਿਹਨੂੰ ਕਿ ਮਟਨ ਬਰਾ ਵੀ ਕਹਿੰਦੇ ਆ। ਪ੍ਰੋਪਰ ਤੰਦੂਰ ਦੇ ਵਿੱਚ ਬਣਾ ਕੇ ਦਿੰਦੇ ਹਾਂ। ਉਹ ਬਿਲਕੁਲ ਕੱਚਾ ਹੁੰਦਾ, ਕੋਈ ਇਹਦੇ 'ਚ ਮਸਾਲਾ ਨਹੀਂ ਹੈ, ਕੁਛ ਨਹੀਂ ਹੈ। ਇਹ ਮਟਨ ਦਾ ਨੈਚੁਰਲ ਟੇਸਟ ਹੈ। ਸਿਰਫ ਅਦ- ਨਮਕ, ਅਦਰਕ, ਲਸਣ ਇਹਦੇ 'ਚ ਲੱਗਿਆ ਹੋਇਆ ਬਸ, ਹੋਰ ਕੋਈ ਸਪਾਈਸਿਸ ਨਹੀਂ ਹੈ, ਕੁਛ ਨਹੀਂ ਹੈ। ਕੋਈ ਤਕਰੀਬਨ ਉੱਨੀ ਸੌ ਤਰਵੰਜਾ ਦੇ ਵਿੱਚ ਮੇਰੇ ਗ੍ਰੈਂਡਫਾਦਰ ਨੇ ਸ਼ੁਰੂ ਕੀਤੀ ਸੀ ਇਹ ਦੁਕਾਨ। ਉਸ ਤੋਂ ਬਾਅਦ ਅਸੀਂ ਹੁਣ ਜਿਵੇਂ ਥਰਡ ਜਨਰੇਸ਼ਨ ਹੈਗੇ ਹਾਂ, ਉਸ ਮੇਰੇ ਪਾਪਾ ਚਲਾਉਂਦੇ ਸੀਗੇ। ਉਸ ਤੋਂ ਬਾਅਦ ਅਸੀਂ ਹੁਣ ਦੋਨੋਂ ਬ੍ਰਦਰ ਹੈਗੇ ਹਾਂ, ਮੈਂ ਤੇ ਛੋਟਾ ਬ੍ਰਦਰ ਹੈ ਤਰੁਣਪ੍ਰੀਤ ਸਿੰਘ ਜੋਲੀ। ਸਾਡਾ ਜਿਹੜਾ ਤੰਦੂਰੀ ਮੀਟ ਹੈ, ਇਹ ਖਾਣ ਦੇ ਵਿੱਚ ਥੋੜ੍ਹਾ ਜੂਸੀ ਹੁੰਦਾ, ਕਿਉਂਕਿ ਤੰਦੂਰੀ ਚੀਜ਼ ਹੁੰਦੀ ਹੈ ਕਿ ਡਰਾਈ ਬਿਲਕੁਲ। ਇਹ ਬਿਲਕੁਲ ਡਰਾਈ ਨਹੀਂ ਹੋਏਗਾ, ਖਾਣ 'ਚ ਜੂਸੀ ਹੋਏਗਾ ਔਰ ਇਹਦੇ ਨਾਲ ਰੋਟੀ ਵੀ ਖਾਧੀ ਜਾਂਦੀ ਹੈ। ਉਹ ਸਵੇਰੇ ਅਸੀਂ ਤਕਰੀਬਨ ਦਸ ਕੁ ਵਜੇ ਅਸੀਂ ਇਹਨੂੰ ਮੈਰੀਨੇਟ ਕਰ ਦਿੰਦੇ ਹਾਂ ਅਤੇ ਬਾਰਾਂ ਕੁ ਵਜੇ ਤੱਕ ਰੈਡੀ ਹੋ ਜਾਂਦਾ। ਸਾਡਾ ਪ੍ਰੋਸੈਸ ਇਹੀ ਹੈ, ਅਸੀਂ ਇਹਨੂੰ ਜਿੰਜਰ, ਗਾਰਲਿਕ, ਅਦਰਕ ਦੀ ਪੇਸਟ ਵਿੱਚ ਆਪਣਾ ਭਿਗੋ ਕੇ ਰੱਖ ਦੇਣਾ ਹੈ। ਉਹ ਇੱਕ ਘੰਟਾ ਡੇਢ ਘੰਟਾ ਬਸ ਪਿਆ ਰਹਿੰਦਾ, ਉਸ ਤੋਂ ਬਾਅਦ ਰੈਡੀ ਹੈ। ਉਸ ਤੋਂ ਬਾਅਦ ਇਹਨੂੰ ਸਿੱਧਾ ਤੰਦੂਰ 'ਚ ਕੁੱਕ ਹੋਣਾ। ਉਹਦੇ 'ਚ ਕੁਛ ਵੀ ਨਹੀਂ ਹੈ, ਕੋਈ ਮਸਾਲੇ ਨਹੀਂ ਹੈ, ਕੋਈ ਕੁਛ ਨਹੀਂ ਹੈ। ਇਹਨਾਂ ਦੀ ਫਾਰਮਿੰਗ ਅਸੀਂ ਅਲੱਗ ਕਰਵਾਉਂਦੇ ਹਾਂ, ਉਹਦੇ ਇਹਨਾਂ ਦੀ ਬਰੀਡ ਅਲੱਗ ਹੈ। ਉਹ ਉਹਦੇ ਕਰਕੇ ਕਾਫੀ ਸੋਫਟ ਹੁੰਦਾ ਹੈ। ਬੇਸਿਕਲੀ ਤੁਸੀਂ ਜਿਹੜਾ ਮਟਨ ਲੈਂਦੇ ਹੋ, ਥੋੜ੍ਹਾ ਉਹ ਰੈੱਡ ਕਲਰ 'ਚ ਹੁੰਦਾ ਜ਼ਿਆਦਾ। ਇਹ ਪ੍ਰੋਪਰ ਰੈੱਡ ਕਲਰ 'ਚ ਵੀ ਨਹੀਂ ਹੁੰਦਾ, ਇਹ ਹਲਕਾ ਜਿਹਾ ਗੁਲਾਬੀਪਨ 'ਚ ਹੁੰਦਾ, ਕਿ ਜਿਹੜਾ ਕਿ ਉਹਦੀ ਸੋਫਟਨੈਸ ਦੀ ਨਿਸ਼ਾਨੀ ਹੈ। ਉਹ ਤਾਂ ਇੱਕ ਤੁਸੀਂ ਕਹਿ Amritsar ਦਾ ਪਾਣੀ ਨਹੀਂ, ਇਹ ਇਹਨੂੰ ਅਸੀਂ ਜਲ ਹੀ ਕਹਿ ਸਕਦੇ ਹਾਂ। ਇਹ Amritsar ਦਾ ਜੋ ਪਾਣੀ ਹੈ, ਇਹ ਕਿੱਥੇ ਵੀ ਨਹੀਂ ਹੈਗਾ। ਤੰਦੂਰ ਦਾ ਮਤਲਬ ਹੀ ਇਹੀ ਹੈ ਕਿ ਉਹਦੇ ਤੰਦੂਰ ਦੇ ਵਿੱਚ ਜਦੋਂ ਅਸੀਂ ਮਟਨ ਬਣਾਉਂਦੇ ਹਾਂ, ਉਹਦੇ 'ਚ ਉਹਦੇ ਨਾਲ ਲੱਕੜ ਔਰ ਕੋਇਲੇ ਦਾ ਪੂਰਾ ਫਲੇਵਰ ਵੀ ਉਹਦੇ ਵਿੱਚ ਨਾਲ ਆ ਜਾਂਦਾ, ਫਰੈਗਨੈਂਸ ਜਿਹੜੀ ਹੈ ਉਹ ਆ ਜਾਂਦੀ ਹੈ ਉਹਦੇ 'ਚ। ਇਹਦੇ 'ਚ ਬਹੁਤ ਹੁੰਦਾ, ਇਹਨੂੰ ਬਹੁਤ ਜ਼ਿਆਦਾ ਹੀਟ ਚਾਹੀਦੀ ਹੁੰਦੀ ਹੈ। ਤਾਂ ਹੀ ਤੁਸੀਂ ਇੱਕ ਪਹਿਲੇ ਸਵਾਲ ਕੀਤਾ ਸੀ, ਕੁੱਕਰ 'ਚ ਬੜਾ ਟਾਈਮ ਲੱਗਦਾ, ਇਹਦੇ 'ਚ ਪੰਦਰਾਂ ਮਿੰਟ 'ਚ ਬਣ ਜਾਂਦਾ। ਇਹਦੇ 'ਚ ਸਾਡਾ ਨਾ ਕਾਫੀ ਵੱਡਾ ਤੰਦੂਰ ਹੈ, ਉਹਦੇ 'ਚ ਕਾਫੀ ਆਪਣਾ ਜ਼ਿਆਦਾ ਮਾਤਰਾ ਦੇ ਵਿੱਚ ਜਿਹੜਾ ਬਾਲਣ ਵਗੈਰਾ ਪੈਂਦਾ, ਉਹਦੇ 'ਚ ਬਹੁਤ ਜ਼ਿਆਦਾ ਹੀਟ ਹੁੰਦੀ ਹੈ। ਉਹ ਇਸੇ ਉਹਦਾ ਕਾਰਨ ਹੀ ਇਹੀ ਹੈ ਕਿ ਉਹ ਦਸ ਬਾਰਾਂ ਮਿੰਟ ਦੇ ਵਿੱਚ ਪੱਕ ਜਾਂਦਾ। ਇਹ ਸੱਚਾਈ ਦੀ ਸੱਚਾਈ ਰਹਿਣੀ ਹੈ, ਇਹਨੂੰ ਕੋਈ ਝੁਠਲਾ ਨਹੀਂ ਸਕਦਾ। ਤੁਸੀਂ Amritsar ਦੇ ਕਿਸੇ ਵੀ ਕੋਨੇ ਤੋਂ ਸ਼ੁਰੂ ਹੋ ਜਾਓ ਅਤੇ ਕਿੱਥੇ ਵੀ ਬਾਜ਼ਾਰ ਚਲੇ ਜਾਓ, ਤੁਹਾਨੂੰ ਹਰ ਇੱਕ ਜਗ੍ਹਾ ਖਾਣ ਪੀਣ ਦੀਆਂ ਦੁਕਾਨਾਂ ਮਿਲਣਗੀਆਂ ਜਿੱਥੇ ਕਿ ਰਸ਼ ਲੱਗਿਆ ਹੀ ਰਹਿੰਦਾ। ਉਦੋਂ ਅਸੀਂ ਕਿਤੇ ਬਾਹਰ ਜਾਂਦੇ ਹਾਂ ਤਾਂ ਸਾਨੂੰ ਉਦੋਂ Amritsar ਦਾ ਸਵਾਦ ਯਾਦ ਆਉਂਦਾ ਕਿ ਯਾਰ ਲੋਕੀ ਸਾਨੂੰ ਸਹੀ ਕਹਿੰਦੇ ਸੀ, Amritsar ਜਾ ਕੇ ਕੁਝ ਖਾਧਾ ਸੀ ਅਤੇ ਅੱਜ ਵੀ ਉਹ ਸਵਾਦ ਉਵੇਂ ਹੀ ਹੈ।